ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਗੱਲਬਾਤ।
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਨਹੀਂ, ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ਾਂ ਹੈਗੀਆਂ ਜੋ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ, ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ।
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਹੈ ਮੰਗਤ ਰਾਮ?
ਦੱਸ ਦਾਂ ਦੱਸ ਦਾਂ।
ਪਿੱਛੇ ਪਲੀਜ਼, ਪਿੱਛੇ। ਤਿੰਨ ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ ਘਰ।
ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਗੱਲਬਾਤ।
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਜੀ। ਨਹੀਂ, ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ਾਂ ਹੈਗੀਆਂ ਜੋ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ, ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ।
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਹੈ ਮੰਗਤ ਰਾਮ?
ਦੱਸ ਦਾਂ ਦੱਸ ਦਾਂ।
ਪਿੱਛੇ ਪਲੀਜ਼, ਪਿੱਛੇ। ਤਿੰਨ ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ ਘਰ।
ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਗੱਲਬਾਤ।
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਜੀ। ਨਹੀਂ, ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ਾਂ ਹੈਗੀਆਂ ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਗੱਲਬਾਤ।
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਜੀ। ਨਹੀਂ, ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ਾਂ ਹੈਗੀਆਂ ਜੋ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ, ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ।
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ?
ਦੱਸ ਦੱਸ
ਪਿੱਛੇ ਪਿੱਛੇ ਤਿੰਨ ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ।
ਪਿੱਛੇ ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀਆਂ ਜੋ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ, ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ।
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ।
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ?
ਦੱਸ ਦੱਸ
ਪਿੱਛੇ ਪਿੱਛੇ ਤਿੰਨ ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ।
ਪਿੱਛੇ ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀਆਂ ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀਆਂ ਜੋ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ, ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ।
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ।
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ?
ਦੱਸ ਦੱਸ
ਪਿੱਛੇ ਪਿੱਛੇ ਤਿੰਨ ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ।
ਪਿੱਛੇ ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀਆਂ ਜੋ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ, ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ।
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ।
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ?
ਦੱਸ ਦੱਸ
ਪਿੱਛੇ ਪਲੀਜ਼ ਪਿੱਛੇ। ਤਿੰਨ ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ ਘਰ।
ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਨਹੀਂ, ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀਆਂ।